ਹਾਂਜੀ ਵੈਕੁਰਜੀ ਦਾ ਕਾਰਤਵ ਵੈਕੁਰਜੀ ਕੀ ਫਤਈ ਅ ਮੈਂ ਦਲਜੀਤ ਸਿੰਘ ਕਲਸੀ ਬੋਲ ਰਿਹਾ ਹਾਂ ਜੀ ਡਿਬਰੂਗੜ ਤੋਂ ਤੇ ਅੱਜ ਸਦਾ ਮਨੂ ਟੀਵੀ ਤੇ ਵੀ ਕੱਲ ਟਾਈਮ ਟਾਈਮ ਤੇ ਕਾਫੀ سارے ਚੈਨਲਾਂ ਨੇ ਕਵਰ ਕੀਤਾ ਹੋਇਆ ਸੀ ਦੇਖਿਆ ਤੇ ਕੱਲ ਗਵਨ ਸਿੰਘ ਆਉਕੇ ਭਾਈ ਦੇ ਮਾਤਾ ਜੀ ਕੋਈ ਬੇਹੋਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੁੱਕਾ ਆ ਗਏ ਸੀ ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਪੋਕਰਤਾ ਲੋਚਾਰੀਆਂ ਰੱਖ ਕੇ ਬੈਠੀਆਂ ਤੇ ਅੱਜ ਸਵੇਰੇ ਸੁਪਰੀਡੈਂਟ ਜਿਹੜੇ ਜੇਲ੍ਹ ਦੇ ਹੈਗੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਮੈਡਮ ਜੋ ਆਈਜੀ ਜੇਲ ਹੈ ਉਹਨੇ ਪੰਜਾਬ ਨੂੰ ਲਿਖ ਕੇ ਦੇ ਦਿੱਤਾ ਹੋਇਆ ਕਈ ਦਿਨ ਪਹਿਲਾਂ ਕਿ ਵੀ ਸਹੀ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ ਇਸ ਕੇਂਦਰ ਦੀ ਰਿਪੋਰਟ ਹਰ ਰੋਜ਼ ਕੇ ਜੇ ਪੈਂ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂਨ ਹੀ ਰੈਂਗਦੀ ਪਈ ਮੈਂ ਹੈਰਾਨ ਹਾਂ ਯਾਰ ਕਿ ਪੰਜਾਬੀਆਂ ਨਾਲ ਆਹ ਕਹਿਰੋ ਜਿਹਾ ਟੱਕਾ ਹੈ ਸਾਡੇ ਤੇ ਜੋ ਵੀ ਇਲਜ਼ਾਮ ਲਾਏ 35 ਕਰੋੜ ਔਰ 158 ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ ਮੈਂ ਤਾਂ ਇਹਨਾਂ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੋਣ ਬਾਹਰੋਂ ਦੀ ਜਾਂ ਇਹੋ ਜੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ ਜਾਂ ਕੋਈ ਅਕਾਊਂਟ ਮੈਂ ਖੋਲਿਆ ਹੋਵੇ ਕਿਤੇ ਵੀ ਇੰਡਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਇੱਕ ਵੀ ਅਕਾਊਂਟ ਕੋਈ ਹੋਵੇ ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਸੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ ਤੇ ਮੈਂ ਸਰੇ ਆਮ ਫਾਂਸੀ ਕਬੂਲ ਕਰਦਾ ਕੋਈ ਹੋਇਆ ਨਹੀਂ ਉਹਦਾ ਸਾਡਾ ਐਨਸੀਐਡ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਜਦ ਕੋਈ ਚਾਰਾ ਕੀ ਸੀ ਅਸੀਂ ਕੋਰਟ ਜਾਂਦੇ ਇਹ ਕੋਰਟ ਗਏ ਕੋਰਟ ਦੇ ਅੰਦਰ ਉਸ ਅਨੀਜੋਲ ਵਾਲੀ ਗੱਲ ਹੈ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਚੱਲੀ ਜਾਂਦਾ ਕੱਲ 26 ਤਾਰੀਖ ਸੀ 26 ਤਾਰੀਖ ਨੂੰ ਸਾਡੀ ਡੇਟ ਸੀਗੀ ਇਸ ਹਾਲਤ ਦੇ ਵਿੱਚ ਵੀ ਜਦੋਂ 10ਵਾਂ ਦਿਨ ਸੀ ਸਾਡੀ ਕੋਖੜਦਾਲ ਦਾ ਅੱਜ 11ਵਾਂ ਦਿਨ 10ਵੇਂ ਦਿਨ ਸਾਡੀ ਕੋਖੜਦਾਲ ਦਾ ਪਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ ਕਦੀ ਜੀ ਆ ਪੇਪਰ ਘਟਾ ਹੈ ਕਦੀ ਜੀ ਆ ਸਿਵਲ ਦਾ ਕੇਸ ਹੈ ਕਦੀ ਜੇ ਇਸ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ 26 ਰੂਜ ਜਦੋਂ 3 ਹਫਤੇ ਰਹਿ ਗਿਆ ਫਿਰ ਡੇਟ ਪੈ ਗਈ ਇਹ ਨਿਆਂਪਾਲਿਕਾ ਹੈ ਇਹਦੇ ਵਿੱਚੋਂ ਕੀ ਮਿਆ ਕਿਸੇ ਨੂੰ ਮਿਲਣਾ ਹੈ ਇਹ ਤੋਂ ਤਾਂ ਉਮੀਦ ਹੀ ਨਹੀਂ ਹੋੜ ਤਾਵੇਂ ਅਗਲੀ ਡੇਟ ਹੋਰ ਪਵੇ ਨਹੀਂ ਪਵੇ ਸਾਨੂੰ ਦੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਸਾਡੇ ਯਾਰ ਜਾ ਹੀ ਨਾ ਉਹਨਾਂ ਕਿਰਨ ਸਾਹਿਬ ਨੂੰ ਮੈਨੂੰ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਜੀ ਜਾਣ ਦੀ ਲੋੜ ਹੀ ਨਹੀਂ ਕੀ ਫਾਇਦਾ ਕੀ ਹੈ ਟੜ ਕੋ ਕੀ ਆਪਸ਼ਨ ਸੀਗਾ ਅਸੀਂ ਨਾ ਦੇ ਲਈ ਜੁੜੀ ਬਲਕੇ ਜਾਂਦੇ ਉਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ ਦੂਸਰੀ ਸੀ ਕਿ ਬਿਊਰੋਕ੍ਰੇਸੀ ਇੱਥੇ ਜਿੰਨੀਆਂ ਏਜੰਸੀਆਂ ਆਈਆਂ ਉਹਨਾਂ ਏਜੰਸੀਆਂ ਨੇ ਜਿੰਨੇ ਵਾਦੇ ਕੀਤੇ 2 ਮਹੀਨੇ ਚ ਹੋ ਜਾਏਗਾ 1 ਮਹੀਨੇ ਚ ਹੋ ਜਾਏਗਾ 3 ਮਹੀਨੇ ਚ ਹੋ ਜਾਏਗਾ ਸਭ ਝੂਠ ਕੁਝ ਨਹੀਂ ਹੋਇਆ ਤੀਸਰੀ ਤਰਫ ਆ ਜਾਈਏ ਤੀਜੀ ਤਰਫ ਹੁੰਦੇ ਆ ਪੋਲਿਟਿਸ਼ੀਅਨ ਪੋਲਿਟਿਸ਼ੀਅਨ ਵੱਲੋਂ ਜਿੱਦਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉੰਨੀ ਕੋਸ਼ਿਸ਼ ਕੀਤੀ ਉਹ ਕੋਈ ਉਦੋਂ ਵੀ ਕੋਈ ਜਿੱਦਾਂ ਮੈਂ ਦੱਸ ਰਿਹਾ ਸਵੇਰੇ ਸੁਪਰੀਡੈਂਟ ਸਾਹਿਬ ਨੇ ਦੱਸਿਆ ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਐ ਕਿ ਵੀ ਇੱਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਐ ਕਿਉਂਕਿ ਇੱਥੇ ਲਗਾਤਾਰ ਥਾਲ ਖਰਾਬ ਹੋ ਰਿਹਾ ਤੇ ਉਸ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਨਹੀਂ ਹੈਗਾ ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਈਐਮ ਹਾਊਸ ਤੇ ਕੋਈ ਮਿਲਿਆ ਨਹੀਂ ਅੱਗੋਂ ਦੀ ਇਹ ਇਹ ਸੈਂਸਿਟੀਵਿਟੀ ਹੈਗੀ ਐ ਇਸ ਮੀਜ਼ ਦੇ ਲਈ ਉਹ ਮਾਵਾਂ ਉੱਥੇ ਬੈਠੀਆਂ ਵਿਚਾਰੀਆਂ ਉਹਨਾਂ ਨੂੰ ਕਿਹਾ ਸੀ ਨਾ ਕੋਖੜਤਾਲ ਕਰੋ ਲੇਕਿਨ ਮੈਂ ਹੀ ਮੰਨਦੇ ਆ ਗਲੇ ਇਹ ਅਹੀ ਹਣ ਮੈਂ ਸੋਚਿਆ ਆਖਰੀ ਵਾਰ ਆ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ ਤੇ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅger ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇੱਥੇ 11 ਮਹੀਨੇ ਤੋਂ ਵੱਧ ਹੋ ਗਿਆ ਸਾਨੂੰ ਕਿਤੇ ਦੀ ਕੋਈ ਨਿਆਂ ਨਹੀਂ ਮਿਲਿਆ ਤੁਸੀਂ ਜਦੋਂ ਨਵੇਂ-ਨਵੇਂ ਪੋਲਿਟਿਕਸ ਆਏ ਸੀਗੇ ਤੇ ਅਹੀਂ ਸਾਰਿਆਂ ਨੇ ਤੁਹਾਨੂੰ ਪਸੰਦ ਕੀਤਾ ਸੀਗਾ ਤੁਹਾਨੂੰ ਪ੍ਰਮੋਟ ਕੀਤਾ ਸੀਗਾ ਸਾਡੀਆਂ ਪੁਰਾਣੀਆਂ ਫੇਸਬੁੱਕਾਂ ਤੇ ਜਾ ਕੇ ਤੁਸੀਂ ਦੇਖੋ ਤੁਹਾਡੇ ਵੀਡੀਓ ਵੀ ਪਏ ਹੋਣੇ ਕਈ 2015 ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ ਉੱਤੇ ਮੈਂ ਫੋਟੋ ਦੇ ਵਿੱਚ ਇਹ ਲਿਖਿਆ ਸੀਗਾ 2015 ਦੇ ਵਿੱਚ ਫੇਸਬੁੱਕ ਤੇ ਨੈਕਸਟ ਸੀਐਮ ਆਫ ਪੰਜਾਬ ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ ਮੈਂ ਉਹ ਤੁਹਾਨੂੰ ਇਹ ਗੱਲ ਬੋਲੀ ਸੀ ਉਸਦੇ ਅੱਜ ਇੰਨੇ ਸਾਲਾਂ ਬਾਅਦ ਅਹੀ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ ਬਦਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਹੋ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਤੁਹਾਡੇ ਹੱਥ ਵਿੱਚ ਪਾਵਰ ਹੈ ਤੁਹਾਡੇ ਕਹਿਣ ਤੇ ਤੁਹਾਡੇ ਇਸ਼ਾਰੇ ਤੇ ਐਮਐਸ ਲੱਗਦੀ ਹੈ ਤੁਹਾਡੇ ਇਸ਼ਾਰੇ ਤੇ ਐਮਐਸ ਹਟ ਸਕਦੀ ਹੈ ਅੱਜ ਤੁਹਾਡੇ ਕੋਲ ਇੱਕ ਮੈਂ ਕਹਿੰਨਾ ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਭ ਨੂੰ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾਂ ਨੇ ਘੱਟ ਤੋਂ ਘੱਟ ਉਹਨਾਂ ਦਾ ਭੋਖੜ ਤਾਂ ਤੁਸੀਂ ਘੱਟਵਾ ਦਿਓ ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੇ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਪ੍ਰਤੀ ਇੱਕ ਵਿਰੋਧਤਾ ਹੈ ਉਸ ਨੂੰ ਘਟਾ ਕਰੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜ਼ਾ ਘੱਟ ਕਰ ਦਿਓ ਤੁਸੀਂ ਸਾਨੂੰ ਸਜ਼ਾ ਦੇ ਲਈ ਹੁਣ ਕਾਲ ਤੁਸੀਂ ਲਵਾ ਲਿਆ ਅਹੀਂ ਸਿਰਫ ਇੰਨਾ ਹੀ ਮੰਗਦੇ ਆ ਕਿ ਸਾਨੂੰ ਪੰਜਾਬ ਲਾਓ ਸਾਡੇ ਜਿਹੜੇ ਪਰਚੇ-ਪੁਰਚੇ ਹੈਗੇ ਆ ਇਹ ਦਫਾ ਕਰੋ ਕਿਉਂਕਿ ਸਜ਼ਾ ਤੁਸੀਂ ਦੇ ਹੀ ਦਿੱਤੀ ਨਾ ਇਹਨੂੰ ਤੁਸੀਂ ਕੋਈ ਨਹੀਂ ਇਹ ਤੇ ਡਿਟੈਂਸ਼ਨ ਸੀ ਹੈ ਤੇ ਸਜ਼ਾ ਇੱਕ ਸਾਲ ਤੁਸੀਂ ਦੁਖੀ ਕਰ ਲਿਆ ਦੁਖੀ ਹੋ ਲਏ ਸਾਡੇ ਪਰਿਵਾਰ ਦੁਖੀ ਹੋ ਲਏ ਬਹੁਤ ਮਹੱਲੀ ਨੁਕਸਾਨ ਹੋ ਗਿਆ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਹੁਣ ਘੱਟ ਤੋਂ ਘੱਟ ਉੱਥੇ ਜਿਹੜੇ 30 ਬੰਦੇ ਅੰਮ੍ਰਿਤਸਰ ਜੇਲ੍ਹ ਚ ਬੰਦ ਨੇ ਉਹਨਾਂ ਦੀਆਂ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ ਇੰਨੀ ਹੀ ਸਾਡੀ ਮੰਗ ਹੈ ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ ਸਾਡੇ ਤੇ ਐਨਐਸਐਸ ਲਈ ਲਾ ਦਿੱਤਾ ਗਿਆ ਜਦੇ ਵਿੱਚੋਂ ਇੱਕ ਵਜਾ ਇਹ ਦੱਸੀ ਗਈ ਕਿ ਨਸ਼ਾ ਛਡਾਉ ਕੇਂਦਰ ਚੱਲਦਾ ਪਿਆ ਸੀਗਾ ਉਸਦੇ ਪੇਪਰ ਪੂਰੇ ਨਹੀਂ ਸੀਗੇ ਲੈ 10000 ਨਸ਼ਾ ਛਡਾਉ ਕੇਂਦਰ ਸੀਗਾ ਨਸ਼ਾ ਇਲਾਮਦੇ ਨਹੀਂ ਪਏ ਸੀ ਉੱਥੇ ਕੋਈ ਹਾਤਾ ਨਹੀਂ ਖੋਲਿਆ ਸੀਗਾ ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗ੍ਹਾ ਦਿੰਨੇ ਆਂ ਅਸੀਂ ਤੁਹਾਨੂੰ ਦਵਾਈਆਂ ਦਿੰਨੇ ਆਂ ਅਸੀਂ ਤੁਹਾਨੂੰ ਮੈਨ ਪਾਵਰ ਦਿੰਨੇ ਆਂ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਕ ਹੋ ਰਿਹਾ ਜਵਾਨੀ ਦਾ ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ ਤੁਸੀਂ ਸਭਾ ਤੁਹਾਡੇ ਤੇ ਐਨਐਸ ਲਾ ਕੇ ਤੁਹਾਨੂੰ ਇੱਥੇ ਛੱਡ ਦਿੱਤਾ ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈ ਸਾਹਿਬ ਦੇ ਨਾਲ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਕਰਨਾ ਚਾਹ ਰਹੇ ਆ ਇਹਦੇ ਵਿੱਚ ਰਲ ਮਿਲ ਕੇ ਚੱਲੀਏ ਮਹੀਨ ਮੋਹੱਲਾ ਕਲੀਨਿਕ ਤੇ ਖੋਲਦੇ ਪਏ ਮੋਹੱਲਾ ਕਲੀਨਿਕਾ ਚ ਜਾਣਾ ਕਿ ਕਹਿੰਦੇ ਆ ਜਵਾਨੀ ਦਾ ਸਾਰੀ ਗਰਗ ਹੋਈ ਜਾ ਰਹੀ ਹੈ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਉਜੜਦੇ ਪਏ ਆ ਅਸੀਂ ਨਸ਼ਾ ਮੋਹੱਲਾ ਕਲੀਨਿਕਾ ਦੇ ਵਿੱਚ ਜਾ ਕੇ ਉੱਥੇ ਕਿਹੜੇ ਦੀਵੇ ਬਾਲਾਂਗੇ ਔਰ ਤੁਹਾਨੂੰ ਇਹ ਵੀ ਇੱਕ ਬੇਨਤੀ ਹੈ ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ ਤੁਸੀਂ ਸਟੇਜ ਤੋਂ ਜਿਹੜੇ ਚੜ ਚੜਦੇ ਸਾਰ ਹੀ ਤੁਸੀਂ ਆਡੀਅנס ਦੀ ਨਬਜ਼ ਪੜ ਲੈਂਦੇ ਹੁੰਦੇ ਸੀਗੇ ਅੱਜ ਤੁਸੀਂ ਜਿਸ সিংহাসਨ ਤੇ ਬੈਠੇ ਹੋ ਇਹ সিংহাসਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅנס ਹੈ ਤੁਸੀਂ ਕਿਉਂ ਆਡੀਅנס ਦੀ ਨਬਜ਼ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ ਮੰਨੋ ਲੱਗਦਾ ਹੈ ਕਿ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਹੈ ਨਾ ਕਿਸਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਕਰਨਾ ਚੱਲ ਪਾ ਰਹੇ ਹਾਂ ਨਾ ਇੱਧਰ ਅਸੀਂ ਇਸ ਚੀਜ਼ ਨੂੰ ਸੰਭਾਲ ਪਾ ਰਹੇ ਹਾਂ ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ ਤੁਹਾਡੇ ਬੀਤੇ ਹੋਏ ਕੱਲ੍ਹ ਵਿੱਚ ਤੁਸੀਂ ਕੀ ਫੈਸਲੇ ਲਏ ਸੀ ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ ਅੱਜ ਤੁਸੀਂ ਕੀ ਫੈਸਲੇ ਲਹੋਗੇ ਉਹ ਆਉਣ ਵਾਲੇ ਕੱਲ੍ਹ ਵਿੱਚ ਤੁਹਾਡੀ ਕੀ ਪੋਜੀਸ਼ਨ ਹੋਏਗੀ ਉਹਦੇ ਉੱਤੇ ਡਿਪੈਂਡ ਕਰਨਾ ਹੈ ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ ਜੇ ਤੁਸੀਂ ਗਲਤੁਰ ਘਟਿਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਣੀ ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ ਮੈਂ ਤੁਹਾਨੂੰ ਬਦਦਵਾ ਨਹੀਂ ਦੇ ਰਿਹਾ ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇਹ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਤੁਸੀਂ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹੇ ਪਾਉਂਦਾ ਪਿਆ ਤੇ ਉਸ ਤੋਂ ਬਚੀਏ ਮੈਂ ਫਿਰ ਕਹਿੰਦਾ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਈ ਗੁਰਜੀ ਕਾਲਸਾ ਵਾਈ ਗੁਰਜੀ ਕੀਫਤ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵੈ ਗੁੱਡ ਜੀ ਕਾਕਲਸਾ ਵੈ ਗੁੱਡ ਜੀ ਕੀਫਤੈ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵੈ ਗੁੱਡ ਜੀ ਕਾਕਲਸਾ ਵੈ ਗੁੱਡ